Jalalabad ਦੇ ਪਿੰਡ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਤੋਂ ਫਿਰ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ, ਜਿੱਥੇ ਫਿਰ ਕੱਲ੍ਹ ਅਤੇ ਅੱਜ ਯਾਨੀ ਕਿ 22 ਅਗਸਤ ਵਾਲੇ ਦਿਨ ਫਿਰ ਪਾਣੀ ਥੋੜ੍ਹਾ ਵਧਣਾ ਸ਼ੁਰੂ ਹੋ ਗਿਆ ਹੈ। ਯਾਨੀ ਕਿ ਪਰਸੋਂ ਪਾਣੀ ਪਿੱਛੋਂ ਛੱਡਿਆ ਗਿਆ ਸੀ ਫਿਰੋਜ਼ਪੁਰ ਤੋਂ, ਔਰ ਕੱਲ੍ਹ ਅਤੇ ਅੱਜ ਫਿਰ ਪਾਣੀ ਦੀ ਸਥਿਤੀ ਜੇ ਗੱਲ ਕਰੀਏ ਤਾਂ ਵਧਿਆ ਹੈ। ਤੁਸੀਂ ਦੇਖ ਰਹੇ ਹੋ, ਪਹਿਲੇ ਜੋ 16 ਅਗਸਤ ਨੂੰ ਛੱਡਿਆ ਗਿਆ ਸੀ ਔਰ 16 ਅਗਸਤ ਨੂੰ ਇੱਥੇ, ਸੌਰੀ, ਆਉਣਾ ਸ਼ੁਰੂ ਹੋ ਗਿਆ ਸੀ ਅਤੇ 18 ਅਤੇ 19 ਦੇ ਵਿੱਚ ਕਾਫੀ ਇਹ ਜਿਹੜਾ ਪਾਣੀ ਇੰਨਾ ਹੋ ਗਿਆ ਸੀ। ਉਸ ਤੋਂ ਬਾਅਦ ਫਿਰ 19 ਤੋਂ 20 ਦੇ ਵਿੱਚ ਸੁੱਕਣਾ ਹੋ ਗਿਆ ਤੇ ਸੁੱਕਣ ਤੋਂ ਬਾਅਦ ਫਿਰ ਪਾਣੀ ਜਿਹੜਾ ਕਿ ਕੱਲ੍ਹ 21 ਅਤੇ ਅੱਜ 22 ਵਾਲੇ ਦਿਨ ਫਿਰ ਓਨਾ ਲਗਭਗ ਹੋ ਗਿਆ। ਔਰ ਇਹ ਸੜਕ ਜਿਹੜੀ ਗੀ, ਪਹਿਲੇ ਵੀ ਤੁਹਾਨੂੰ ਜਾਣਕਾਰੀ ਦਿੱਤੀ ਸੀ ਵੀਡੀਓ ਦੇ ਵਿੱਚ, ਇਹ ਜਿਹੜੀ ਅੱਗੇ ਬਾਰਡਰ ਗੱਟੀ ਯਾਰੋ ਚੌਕੀ ਨੂੰ ਜਾਂਦੀ ਆ ਔਰ ਕਿਸਾਨਾਂ ਦੇ ਖੇਤਾਂ ਨੂੰ ਜਾਂਦੀ ਸੜਕ ਆ। ਤੇ ਸਥਿਤੀ ਦੀ ਗੱਲ ਕਰੀਏ ਤਾਂ ਫਿਰ ਲਗਭਗ ਅੱਜ 22 ਤਰੀਕ ਤੱਕ ਜਿਹੜਾ ਓਨਾ ਹੀ ਪਾਣੀ ਹੋ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ। ਤੇ ਜੋ ਸਥਿਤੀ ਨੂੰ ਅਸੀਂ ਰਿਕਾਰਡ ਕਰ ਰਹੇ ਹਾਂ, ਲਗਭਗ 6:15 ਦਾ ਸਮਾਂ ਹੈ ਸ਼ਾਮ ਦਾ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਮੋਟਰਸਾਈਕਲ ਵਗੈਰਾ ਲੰਘ ਰਹੇ ਨੇ। ਲਗਭਗ ਜੋ ਅੱਗੇ ਖੇਤੀ ਕਰਨ ਜਾਂਦੇ ਨੇ ਕਿਸਾਨ, ਤਾਂ ਆਪਣਾ ਪਸ਼ੂਆਂ ਲਈ ਚਾਰਾ ਵਗੈਰਾ ਤਾਂ ਲਿਆ ਸਕਦੇ ਨੇ। ਠੀਕ ਹੈ ਸਥਿਤੀ, ਪਰ ਸਥਿਤੀ ਲਗਭਗ ਕੰਟਰੋਲ ਦੇ ਵਿੱਚ ਹੈ, ਪਰ ਫਿਰ ਵੀ ਜੇ ਗੱਲ ਕਰੀਏ ਤਾਂ ਪਾਣੀ 2 ਦਿਨ ਜੇ ਘਟਿਆ ਸੀ ਤਾਂ ਉਸ ਤੋਂ ਬਾਅਦ ਫਿਰ ਅੱਜ ਵਧਣਾ ਸ਼ੁਰੂ ਹੋ ਗਿਆ, ਯਾਨੀ ਕਿ ਲਗਭਗ ਓਨਾ ਪਾਣੀ ਹੋ ਗਿਆ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਬਾਈਕ ਸਵਾਰਾਂ ਵਗੈਰਾ ਲੰਘ ਰਹੇ ਆ, ਪਰ ਥੋੜ੍ਹਾ ਰਿਸਕ ਜ਼ਰੂਰ ਆ। ਹੋਰ ਅੱਗੇ ਜੇ ਗੱਲ ਕਰੀਏ ਤਾਂ ਪਿੱਛੇ ਜਿਹੜਾ ਅੱਧਾ ਕਿਲੋਮੀਟਰ ਪਿੰਡ ਆ ਢਾਣੀ ਬਚਨ ਸਿੰਘ। ਔਰ ਆ ਇੱਧਰ ਇੱਕ ਰੋਡ ਜਾਂਦਾ ਜੋ ਕੱਚਾ ਰੋਡ ਆ, ਇਹ ਵੀ ਕਿਸਾਨਾਂ ਦੇ ਖੇਤਾਂ ਨੂੰ ਜਾਂਦਾ। ਇੱਧਰੋਂ ਵੀ ਇਹ ਜਿਹੜਾ ਪਾਣੀ ਕਾਫੀ ਚੜ੍ਹ ਚੁੱਕਾ, ਇੱਧਰ ਵੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਕਿਸਾਨਾਂ ਨੂੰ। ਔਰ ਇਹ ਜਿਹੜਾ ਮੇਨ ਰੋਡ ਹੈ, ਪਹਿਲੇ ਵੀ ਤੁਹਾਨੂੰ ਦੱਸਿਆ, ਇੱਥੋਂ ਤੱਕ ਪਾਣੀ ਹੈ ਲਗਭਗ ਪਿੰਡ ਦੇ ਨਜ਼ਦੀਕ ਤੋਂ ਲੈ ਕੇ ਤੇ ਅੱਗੇ ਵਿਚਕਾਰ ਤੱਕ, ਜਿੱਥੇ ਜਗ੍ਹਾ ਨੀਵੀਂ ਆ। ਔਰ ਇੱਧਰ ਅੱਗੇ ਰੋਡ ਦੀ ਗੱਲ ਕਰੀਏ ਤਾਂ ਸੁੱਕਾ ਰੋਡ ਆ ਜੋ ਅੱਗੇ ਜਾਂਦਾ, ਅੱਗੇ ਬੋਪ ਗੱਟੀ ਯਾਰੋ ਅਤੇ ਖੇਤਾਂ ਨੂੰ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿਸਾਨਾਂ ਨੂੰ ਦਿੱਕਤ ਆ ਰਹੀ ਹੈ।
ਪਰ ਫਿਰ ਵੀ ਗੱਲ ਕਰੀਏ ਤਾਂ ਸਥਿਤੀ ਅਜੇ ਥੋੜ੍ਹੀ ਕੰਟਰੋਲ ਦੇ ਵਿੱਚ ਆ। ਜਿੰਨਾ ਕੁ ਇਹ ਪਹਿਲੇ ਆਇਆ ਸੀ ਪਾਣੀ 16, 17, 18 ਅਗਸਤ ਤੱਕ, ਓਨਾ ਲਗਭਗ ਅੱਜ ਫਿਰ 22 ਅਗਸਤ ਤੱਕ ਹੋ ਗਿਆ। ਤੇ ਜਿਹੜਾ ਕਿ ਸੁੱਕਣਾ ਸ਼ੁਰੂ ਹੋ ਗਿਆ ਸੀਗਾ ਵਿੱਚੋਂ, ਪਰ ਫਿਰ ਪਿੱਛੋਂ ਫਿਰੋਜ਼ਪੁਰ ਤੋਂ ਛੱਡੇ ਜਾਣ ਤੋਂ ਬਾਅਦ ਪਾਣੀ ਦਾ ਲੈਵਲ ਵਧਿਆ, ਪਰ ਪਿੰਡ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਦੇ ਵਿੱਚ ਲਗਭਗ ਸਥਿਤੀ ਕੰਟਰੋਲ ਦੇ ਵਿੱਚ ਹੈ। ਕੁਝ ਕੁ ਝੋਨਾ ਹੈ ਉੱਧਰ ਤਾਰਬੰਦੀ ਦੇ ਨਾਲ ਹੈ, ਜੋ ਡੁੱਬਿਆ ਹੈ, ਉਸ ਦਾ ਸ਼ਾਇਦ ਨੁਕਸਾਨ ਜ਼ਿਆਦਾ ਹੋ ਜਾਵੇ ਜਾਂ ਜਮਾਂ ਖਰਾਬ ਹੋ ਜਾਵੇ। ਬਾਕੀ ਸਥਿਤੀ ਅਜੇ ਕੰਟਰੋਲ ਦੇ ਵਿੱਚ ਹੈ। ਫਿਰ ਕਿਸੇ ਅਪਡੇਟ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ, ਬਣੇ ਰਹਿਣਾ ਸਾਡੇ ਨਾਲ।